ਮੰਮੀ ਧੰਨਵਾਦ, ਅੱਜ ਵੇਲ ਕਰ ਦੇਣਾ, ਪਰ ਤਾਂ ਕਿਹਾ ਤਾਂ ਵੀ ਜਿੰਨਾ ਮਰਜ਼ੀ ਸਮਾਨ ਰੱਖੋ।
ਰੱਖ ਲਓ ਭਾਈ।
ਰਾਜ ਜਦ ਇੱਥੇ ਟਰੈਕਟਰ ਖੜਾ ਤਾਂ ਰਾਜੂ ਬਾਈ ਨੇ ਮਿੰਟੋ ਸਕਿੰਟ ਹੀ ਕਰਤਾ।
ਬਿੱਟੂ ਆਏ ਲੈ ਲਿਆ ਹੁਣ। 2 ਘੰਟੇ ਦੋ।
ਉਹ ਚੱਲ ਫਿਰ ਖਾਓ ਫਿਰ ਪਤਾ ਚੱਲੂ।
ਮੰਮੀ ਇਹਨੂੰ ਆਏ ਦੱਸਦੇ ਵੀ ਸਾਰੀਆਂ ਖਾਇਆ ਛੱਡਣੀ ਕੋਈ ਨਹੀਂ ਹੈਗੀ ਹੁਣ ਬਿੱਟੂ ਵੀ।
ਖਾ ਜਾਣੀ ਨਾ।
ਮੇਰੇ ਕਿਤੇ ਹੋਰ ਲਵਾ ਦੀ।
ਹਾਂ
ਹੈਂ?
ਹੋਰ ਲਵਾ ਦੀ।
ਹਾਂ,
ਆਫਰ ਦਿੰਦਾ।
ਦੇਖ ਲੈ ਕਿੱਥੇ ਪਹਿਲਾਂ ਇੱਧਰ ਪਈ ਤੀ, ਉਰੇ ਟਰੈਕਟਰ ਖੜਾ ਤਾ।
ਲੈ ਭਾਈ, ਹੋ ਗਿਆ ਚਿੱਟ।
ਬਾਈ ਸਾਰੀ ਸਾਰੀ ਭਰੇ ਟੇਪ ਲੱਗੀ ਪਈ ਆ ਬਿੱਟੂ, ਇਹ ਉਤਰਨੀ ਆ ਇਹ।
ਹਾਂ, ਸਾਰੀ ਪੇਟੇ ਕੀ ਉਤਰਨੀ ਆ ਵੀ ਉਤਰੀ ਨਾ ਪਾਵੇ, ਬਸ ਵਧੀਆ ਕੰਮ ਹੋ ਗਿਆ।
ਗ੍ਰੀਨ ਪਲਾਈ।
ਜਦੋਂ ਕੰਮ ਫਾਈਨਲ ਹੋ ਗਿਆ ਤੇ ਤਾਰ ਦਾ ਨਹੀਂ ਸਾਨੂੰ।
ਲਓ ਵੀ ਆ ਕੰਮ ਕਰਦੇ ਕਰਦੇ ਮੰਮੀ ਨੇ ਕਹਤਾ ਮੈਂ ਐਸਾ ਨਾ ਜਿਹੜੀ ਟੱਕ ਟੱਕ ਕਰੀ ਜਾਂਦੀ ਤੀ। ਬਿੱਟੂ ਨੇ ਕਿਹਾ ਤਾ ਵੀ ਤੇਲ ਪਾ ਦੇ, ਪਾਤਾ ਬਾਈ, ਆ ਲੈ ਕਰਤਾ ਪੱਕਾ ਕੰਮ।
ਮੈਂ ਸੀਸੀ ਗੱਲ ਵਧੀਆ ਪੈਂਦਾ।
ਲੈ ਕਿਹੋ ਨਾ ਬਾਈ, ਕਹਿੰਦੇ ਹੁੰਦੇ ਵੀ ਮੈਸ ਜਿਹੜੀ ਆ ਇਹ ਸਿੰਗ ਖੜਕਾਉਂਦੇ ਵੀ ਤੇਲ ਪਾ ਦੋ, ਇਹ ਤੇ ਤੇਲ ਵੀ ਖੁੱਲਾ ਹੀ ਪਾਤਾ।
ਫੇਰ ਬਸ ਕਰੋ ਹੁਣ, ਉੱਠ ਗਈ ਬਾਤ। ਦੇਖਿਆ ਅੱਖਾਂ ਤੇ ਪਾਣੀ ਜਾਂਦਾ ਭਾਈ ਤੇ ਕਾਹ ਤੇ ਜਾਂਦਾ ਨਾ ਤੂੰ ਪਾਓ ਫਿਰ ਗੁੜ ਅੱਜ ਨੂੰ।
ਖਾਜ ਹੁੰਦੀ ਤੇ ਮੰਮੀ ਸਿੰਗਾਂ 'ਚ। ਬਿੱਟੂ ਦੇਖ ਲਾ ਤਾਂ ਕਿਹਾ ਤਾਂ ਆ ਗਿਆ ਤੇਲ।
ਹਾਂ,
ਸਾਨੂੰ ਨੇੜੇ ਨੀ ਲਾਉਂਦੀ ਪੁੱਤ ਇਹ।
ਹਾਂ, ਆ ਲੈ ਡੈਡੀ ਨੇ ਖੁੱਲਾ ਤੇਲ ਪਾ।
ਸਾਨੂੰ ਬਾਅਦ ਨੇ ਤੇਲ ਤਾਂ ਲਾ
ਉਹ ਕੱਟੀ ਵੀ ਖੁੱਲੀ ਚ ਚੜ੍ਹਨ ਨੂੰ ਫਿਰਦੀ ਆ, ਮਸਤੀ ਹੋ ਪਈ ਆ।
ਹੈ।
ਲਓ ਜੀ ਬਾਈ, 11 ਵਜੇ ਦਾ ਟਾਈਮ ਹੈ, ਕਹਿੰਦੇ ਬਿੱਟੂ ਨੇ ਘਰ 'ਚ ਦਰਸ਼ਨ ਪਾਏ। ਹਾਂਜੀ ਬਾਈ।
12 ਵੱਜ ਗਏ।
ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, 12 ਵੱਜ ਗਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। 12 ਵੱਜ ਗਏ, 12 ਵੱਜ ਗਏ ਆ।
ਸੱਚ ਦੱਸ ਦੇ।
ਦੇਖ ਤੂੰ 11 ਵਜੇ ਜਾਂਦਾ, ਘੰਟਾ ਲੇਟ ਹੈ।
ਚੱਲ ਕੋਈ ਨੀ, ਖਾਦੀ ਪੀਤੀ ਚੱਲ।
ਲੋ ਬਾਈ, ਲੱਕੜ ਦਾ ਆ ਗਿਆ ਕੰਮ। ਮਨਿੰਦਰ ਵੀਰ ਜਿਹੜਾ ਆਸਟ੍ਰੇਲੀਆ ਵਾਲਾ, ਉਹਦੀ ਲੱਕੜ ਪਈ ਸੀ ਤੇ ਕਾਫੀ ਦਿਨ ਹੋ ਗਏ ਦੁਕਾਨ
ਅਸੀਂ ਲੈ ਕੇ ਚੱਲੇ ਦੁਕਾਨ ਪਰ ਨੂੰ, ਕੱਟ ਵੱਟ ਕਰਕੇ ਫਿਰ ਜਾਣਾ ਜਲੰਧਰ।
ਨਹੀਂ, ਉੱਥੇ ਚੱਕਣੀ ਆਪਣੇ ਜਿਹੜੀ ਰਾਜੂ ਬਾਈ ਨਾਲ ਤੇ ਪਈ, ਸਾਰੀ ਚੱਕ ਲੈਣੀ।
ਹਾਂ, ਸਾਰੀ ਸਾਰੀ ਕੱਟ ਵੱਟ ਕਰ ਦੇਣੀ, ਫਿਰ ਵਾਰ ਵਾਰ ਫੇਰ ਸੋਨੀਆ ਤੰਗ ਕਰੂੰ।
ਨਹੀਂ, ਲੈ ਕੇ ਘਰ ਵੀ ਜਾਉਂਗੇ।
ਲੈ
ਅਸੀਂ ਉਹਦੇ ਕਰਕੇ ਹੀਲਾ ਰੇੜੀ ਰੂੜੀ
ਆਹ ਰੇੜੇ ਵੱਲ ਲੱਦ ਲੈਣੀ।
ਟਰੈਕਟਰ ਪਰ ਜਾਣੀ ਆ ਬਾਈ ਸਾਰੀ ਲੱਕੜ ਜ਼ਿਆਦਾ ਹੈ, ਇਹ ਮੋਟਰਸਾਈਕਲ ਪਰ ਜਾਣ ਵਾਲਾ ਕੰਮ ਨਹੀਂ ਹੈਗਾ ਬਿੱਟੂ।
ਜਾਂ ਟਰੈਕਟਰ ਪਰੇ ਜਾਣੀ।
ਬਿੱਟੂ ਬਾਈ, ਕਿੰਨੇ ਟਾਈਮ ਹੋ ਗਿਆ ਬਾਈ ਨੂੰ?
ਕਿਹਨੂੰ ਉਹਨਾਂ ਮਹੀਨੇ ਦੇ ਵੱਧ ਹੋ ਗਏ ਬਾਈ,
ਮਹੀਨਾ ਹੋ ਗਿਆ।
ਜ਼ਿਆਦਾ 2 ਮਹੀਨੇ ਹੋ ਗਏ।
ਨਾਲੇ ਪਤਾ ਲੱਗ ਜੂਗਾ ਬਾਈ ਵੀ ਹੈ ਜਾਨ ਲੱਕੜੀ ਦਾ।
2 ਮਹੀਨੇ ਹੋ ਗਏ। ਨਾ, ਉਹਦਾ ਨਹੀਂ ਕੁਝ ਵਿਗੜਿਆ ਬਾਈ
ਉਹਦਾ ਕਿਆ ਵਿਗੜਨਾ, ਤਾਂ ਪਲਾਈ ਹੈ
ਹਾਂ, ਪੱਕੀ ਗਰੰਟਡ।
ਨਾ ਉਹਦਾ। ਹਾਂ, ਉਹਦਾ ਜੇ ਹੁਣੇ ਵਿਗੜ ਗਿਆ ਫਿਰ ਕੱਲ ਕੰਮ ਕਦੀ ਜੇ ਹੁਣੇ ਵਿਗੜਿਆ ਕੁਝ ਨਹੀਂ ਵਿਗੜਿਆ ਉਹ
ਉਹਦਾ ਬਾਈ। ਕੰਮ ਕਿੱਦਾਂ ਚੱਲ ਪੈਣਾ ਤਾਂ ਉੱਥੇ ਪੱਥਰ ਵਾਲੇ ਲੱਗੇ ਵੇ ਤੇ।
ਨਾ ਕਹਿ ਲੈਣੇ ਤੇਰੇ ਸਾਹਮਣੇ ਆਪਾਂ ਗਏ ਉਦਣ, ਉਹਨੇ ਤੇ ਉਦਣ ਵੀ ਨਹੀਂ ਕਲੀਅਰ ਹੋਇਆ, ਗਏ ਤਾਂ ਹੈਗੇ ਦੂਰੇ ਤੇ।
ਹਾਂ
ਫਿਰ ਹੁਣ ਆਪਣਾ ਕੰਮ ਵੀ ਟਾਇਲ ਵਾਲੇ ਦੇ ਬਾਅਦ।
ਬਾਬਾ, ਹੁਣ ਮੇਰੀ ਬੇਨਤੀ ਹੈ, ਜਨਵਰੀ ਚ ਆ ਜਾਣਾ ਉਹਨਾਂ ਨੇ,
ਹਾਂ, ਉਹ ਕੋਈ ਗੱਲ ਨਹੀਂ ਬਾਈ, ਜਦ ਆਪਾਂ ਨੇ ਹੁਣ ਕੰਮ ਸਟਾਰਟ ਕਰਤਾ ਚੱਕ ਦੇਣੇ ਆ, ਠੀਕ ਨਹੀਂ ਕੰਮ ਚੱਲ।
ਫਟੇ ਚੱਕ ਦੇ। ਨਹੀਂ, ਉਰੇ ਸਮਾਨ ਬਣਾਉਣਾ ਥੋੜਾ ਜਿਹਾ।
ਉਰੇ ਨਹੀਂ, ਉਰੇ ਆਪਾਂ ਨੇ ਕਟਿੰਗ ਕਰਕੇ ਸਰਮੈਕਾ ਲਾ ਕੇ ਲੈ ਜਾਣਾ, ਫਿਰ ਉੱਥੇ ਆਇਆ ਨਾ, ਉੱਥੇ ਆਪਣਾ
ਠੀਕ
ਉੱਥੇ ਜਾ ਕੇ ਲਾਉਣੀ ਹੈ।
ਕੰਮ ਨਿਬੜ ਜੂਗਾ। ਉਰੇ ਹੁਣ ਜੋੜੀ ਪੱਲੇ ਦਾ ਮਤਲਬ ਕਿ ਜਿਹੜਾ ਥੋੜਾ ਬਹੁਤ ਰਹਿੰਦਾ ਕੰਮ ਬੰਦਾ ਲਾਂਦਾ ਜਾਨੂੰ, ਜਿਹੜੇ 2-4 ਦਿਨ ਲੱਗਣੇ, ਹਫਤਾ ਲੱਗਣਾ।
ਮੈਂ ਕਹਿੰਦਾ ਕੱਲ ਨੂੰ ਇੱਕ ਗੇੜਾ ਮਾਰਿਆ ਹੀ ਆਪਾਂ, ਜਿਹੜਾ ਦਰਵਾਜ਼ੇ ਜਿਹਦਾ ਨਾਪ ਜਿਹਾ ਰਹਿੰਦਾ ਇੱਕ ਟਾਕੀ ਦਾ, ਕਿ ਉਹ ਫਿਰ ਆ ਕੇ ਹੀ ਕਰ ਲੂੰਗਾ ਵਿੱਚ ਨੂੰ।
ਕਿਆ ਕਰਨਾ, ਕਿਹੜਾ ਨਹੀਂ ਜਾਂ ਤਾਂ ਉਹਨੂੰ ਮਿਸਤਰੀ ਨੂੰ ਪੁੱਛ ਲੈਂਦੇ ਆ ਕਿ ਕਹਿੰਦਾ ਚੱਲ ਕੱਲ ਦੇਖ ਲੈਂਦੇ, ਚੱਲ ਮੋਟਰਸਾਈਕਲ ਨਾ ਕੱਲ ਨੂੰ ਨਹੀਂ, ਫਿਰ ਮੰਗਲਵਾਰ ਚਲਾਂਦੇ।
ਆਹੋ ਚੱਲ ਹਾਂ ਉਹ ਗੱਡੀ ਪਰ ਆਪਾਂ ਸਾਰੀ ਦਿਹਾੜੀ ਲਾ ਦਿੰਦੇ, ਮੋਟਰਸਾਈਕਲ ਪਰ ਚੱਲ 2 ਘੰਟੇ ਚ ਮੁੜਿਆ ਆਉਣਾ।
ਹਾਂ
ਹਾਂ,
ਅੱਜ ਦੇਖਣਾ ਅੱਜ ਦੇਖ ਲੈ।
ਅੱਜ ਨਹੀਂ, ਅੱਜ ਛੱਡ ਪਰਾਂ।
ਕਿ ਹਾਲੇ ਬਾਈ ਬਿੱਟੂ ਟਾਈਮ ਨਹੀਂ ਹੈਗਾ
ਸਵੇਰ ਟਾਈਮ ਤਾਂ ਸਾਜਰਾ, ਹੁਣ ਤੂੰ ਪਹਿਲਾਂ ਬੋਰਡ ਚੱਕ ਲੈਂਦੇ ਆਪਾਂ ਜਿਹੜਾ ਕੰਮ ਕਰਨੇ ਵਾਲਾ, ਠੀਕ ਨੀ?
ਕਿ ਨਹੀਂ।
ਹਾਂ
ਤੇਰੇ ਸਾਹਮਣੇ ਹੁਣ ਖਾਲੀ ਕਰਕੇ ਜਗ੍ਹਾ।
ਕਰੀਏ ਫਿਰ ਲਾਲ ਘੋੜਾ ਸਟਾਰਟ।
ਹਾਂ ਚੱਲ ਆਇਆ ਕਰ ਲਾ।
ਇਹ ਬਿੱਟੂ ਕਰਕੇ ਬਈ ਸਲਫ ਵੱਜਣ ਲੱਗੀ ਅੱਜ।
ਹੂੰ ਖੜਾ ਕਰ ਹੈਂ।
ਗੱਡੀ ਕਰੀ ਪਿੱਛੇ ਨਹੀਂ ਬਿੱਟੂ, ਇੱਥੇ ਗੱਡੀ ਖੜਦੀ ਦੀ ਹੋਲਟ ਹੋਇਆ ਪਿਆ ਤਾ।
ਹੁਣ ਇਹ ਚੱਲਦਾ ਨਹੀਂ ਤਾਂ ਹੁਣ ਗੱਡੀ ਚੱਲਦੀ ਸੀ।
ਹਾਂ ਗੱਡੀ ਦਾ ਪੂਰੇ। ਹੂੰ ਚੱਲ ਹੁਣ ਐ ਆ ਵੀ ਇਹਦਾ ਕਣਕ ਕਣਕ ਦੀ ਬਚਾਤੀ ਨੇ ਵਿਚਾਰੇ ਨੇ, ਹੁਣ ਇਹਨੂੰ ਪੁੱਛਣਾ ਹੀ।
ਪਹਿਲਾਂ ਇਹ ਰੋਜ਼ ਨਿਕਲਦਾ ਤਾਂ ਹੁਣ ਮਹੀਨਾ ਹੋ ਗਿਆ ਗੱਡੀ। ਨਾ ਨਾ ਐਂ ਤਾਂ ਨਹੀਂ ਯਾਰ।
ਉਹ ਨਹੀਂ ਯਾਰ, ਕਣਕ ਕਣਕ ਤੱਕਰੇ ਦੇ ਦਾ ਫਿਰ ਹੁਣ ਜਦ ਆਪਾਂ ਨੇ।
ਪਹਿਲਾਂ ਐਂ ਦੱਸ, ਹੁਣ ਟਰੈਕਟਰ ਪਰ ਕੱਪੜਾ ਦਿੱਤਾ ਪਤਾ ਕਿ ਗੱਡੀ ਪਰ?
ਹਾਂ, ਟਰੈਕਟਰ ਪਰ।
ਹੈਂ,
ਹਾਂ,
ਟਰੈਕਟਰ ਪਰ।
ਟਰੈਕਟਰ ਪਰ ਚਾਦਰ ਦਿੱਤੀ ਸੀ ਨਾ, ਫਿਰ ਤੂੰ ਕਹਿੰਦਾ ਇਹਨੂੰ ਪੁੱਛਦੇ ਨਹੀਂ।
ਹਾਂ ਉਹ ਨਹੀਂ ਯਾਰ, ਗੱਲ ਨਹੀਂ ਪਸੰਦ ਖੜਨਾ ਬਾਈ, ਉਹ ਤਾਂ ਚਲੋ ਸੰਭਾਲ ਤਾਂ ਰੱਖਣੀ ਪੈਣੀ, ਉਹ ਤਾਂ ਆਪਾਂ ਨੂੰ ਰੱਖਣੀ ਪੈਣਾ ਤਾਂ ਕੱਪੜਾ ਦੇਣਾ ਹੀ ਪੈਣਾ, ਪਰ ਉਹ ਗੱਲ ਆ ਨਾ ਜਿਹੜੀ ਕਹਿ ਰਿਹਾ ਵੀ ਇਹਦੇ ਕੰਮ ਘੱਟ ਆ, ਗੱਡੀ ਦੇ ਕੰਮ ਜ਼ਿਆਦਾ।
ਪੁੱਛਿਆ ਕੀ ਹੈ? ਹਾਂ
ਵਿਆਹ ਕਰਕੇ ਗੱਡੀ ਚੱਲੀ ਜ਼ਿਆਦਾ, ਇਸ ਕਰਕੇ ਫਿਰ ਮਾਰੀਏ
ਹਾਂ
ਚੱਲ ਬਿੱਟੂ ਫਿਰ ਮਾਰੋ ਸਲਫ
ਚੱਲ ਫਿਰ।
ਠੀਕ ਹੈ ਠੀਕ।
ਹੈਂ, ਇਹ ਵੀ ਵਿਚਾਰਾ ਵੀ ਬਹੁਤ ਦਿਨ ਬਾਅਦ ਸਟਾਰਟ ਹੁੰਦਾ।
ਸਟਾਰਟ ਕਰੇ ਕਰੋ ਬਾਈ ਨੂੰ ਵੀ
ਗੇਅਰ।
ਆਪਣੇ ਨੂੰ ਫਿਰ ਚੱਲ ਲੋੜ ਹੀ ਨਹੀਂ।
ਹੁਣ ਆਪਣਾ ਹਫਤੇ 4-5 ਦਿਨ ਬਾਅਦ ਸਟਾਰਟ ਕਰੇ। ਸਲਾਂਸਰ ਮੈਨੂੰ ਲੱਗਦਾ ਲੀਕ ਆ।
ਆਹ ਸਲਾਂਸਰ ਵਧੀਆ
ਹਾਂ ਵਧੀਆ ਸਲਾਂਸਰ ਥੱਲੇ ਤੇ ਚਲੋ
ਲੀਕ ਹੈ, ਉਹ ਲੋਡ ਨਹੀਂ ਪਿਆ ਉਹਨਾਂ ਵਿੱਚ, ਦੂਆ ਕੱਢ ਕੇ ਪਾ ਲੈਂਦੇ ਨਾ ਕਈ ਵਾਰ।
ਠੀਕ ਹੈ ਠੀਕ ਹੈ ਠੀਕ ਹੈ।
ਬਿੱਟੂ ਇਹ ਵੀ ਬਸ ਹੁਣ ਇਹਦਾ ਕੰਮ ਨਿਬੜ ਗਿਆ,
ਆਹ ਧੋ ਦੇਣਾ ਇਹ।
ਹਾਂ
ਧੋ ਦੇਣਾ। ਹਾਲੇ ਮੈਂ ਕਹਿਣੇ ਲੱਗਿਆ ਦੇ ਲੈ,
ਹਾਂ
ਇਹ ਧੋ ਦੇਣਾ।
ਉਹ ਤਾਂ ਮੈਂ ਉਹੀ ਨੂੰ ਕਿਹਾ, ਮੈਂ ਕਿਹਾ ਸਲਾਂਸਰ ਕਿਤੇ ਉਹ ਲੀਕ ਲੂਕ ਤਾਂ ਨਹੀਂ ਕਿਤੇ ਮਾਰਦਾ ਤੂੰ ਥੱਲੇ ਨੂੰ।
ਸਟਾਰਟਿੰਗ ਮਾਰੇ ਕਰਦਾ ਇੱਕ ਵਾਰ।
ਸਟਾਰਟਿੰਗ ਮੈਂ ਤਾਂ ਕਰਦਾ ਹੀ ਹੁੰਦਾ।
ਮੈਂ ਕਹਿੰਦਾ ਮੈਂ ਤਾਂ ਨਹੀਂ ਆਪਣੀ ਤੇ ਉੱਪਰ ਗੱਲਾਂ ਨਹੀਂ ਮੈਂ ਲੱਗਦਾ ਮੈਨੂੰ।
ਚੱਲ ਲੱਗ ਗਿਆ ਚਾਰਜ ਹੋਣ। ਬਿੱਟੂ ਲਾਲ ਘੋੜਾ, ਲਾਲ ਘੋੜਾ ਹੈ, ਲਾਲ ਘੋੜਾ।
ਹਾਂ ਕਿਆ ਕਹਿਣਾ? ਹਾਂ ਲਾਲ ਘੋੜਾ
ਹਾਂ ਹੈ ਆਮਨੇ ਕੇ ਲਾ ਉਹਦੇ ਖੇਤਾਂ 'ਚ ਉਹਦੇ ਵੀ ਇੱਕ ਬੀਜਣੀ ਕਣਕ ਉੱਥੀ ਤੇ ਆਇਆ।
ਫਿਰਦਾ ਤਾਂ ਅਮਨੇ ਨਾਲ, ਅਮਨੇ ਨਾਲ ਨਹੀਂ ਫਿਰਦਾ ਐ ਕਿ ਬੀਜੀ ਨਹੀਂ ਹੈ ਨਾ।
ਦੇ ਲੈ ਮੁੜ ਗਿਆ, ਮੁੜ ਗਿਆ। ਕਟਾਈ ਬਹੁਤ ਆ ਬਾਈ, ਹੋਰ ਗੱਲਾਂ ਦੀਆਂ ਗੱਲਾਂ।
ਗੱਡੀ ਦਾ ਹਾਂ ਹਾਂ ਗੱਡੀ ਦਾ ਦੇਖ ਲਿਆ, ਟਰੈਕਟਰ ਦਾ ਬਹੁਤ ਆ, ਗੱਡੀ ਬੜੀ
ਗੱਡੀ ਔਖੀ ਮੁੜਦੀ ਐ ਇਹ ਤਾਂ,
ਗੱਡੀ ਨੇ ਥੋੜੀ ਔਖੀ ਮੋੜੀ ਬਈ, ਟਰੈਕਟਰ ਤਾਂ ਆਉਂਦੀ ਮੋੜ ਦੇ।
ਉਹ ਟਾਇਰ ਲੱਗ ਜਾਣਾ।
ਨਹੀਂ ਮੈਂ ਟਾਇਰ ਲੈ ਲਿਆ, ਟਰੈਕਟਰ ਤਾਂ 10 ਮਿੰਟਾਂ ਬਾਈ, ਗੱਡੀ ਦਾ ਨਹੀਂ ਹੈਗਾ।
ਹਾਂ ਉਹ ਨਹੀਂ, ਪਿੱਛੇ ਕਰ, ਟਾਇਰ ਲੱਗ ਗਿਆ
ਲੱਗ ਜਾਣਾ ਟਾਇਰ ਨੂੰ ਥੱਲੀ।
ਪੂਰਾ ਪੂਰਾ ਹੀ ਹੈ ਟਾਇਰ, ਜਿਹੜੇ ਪੱਟ ਹੋ ਜਾਣੀ।
ਹਾਂ।
ਟਰੈਕਟਰ ਆਏ ਨਾ ਬਿੱਟੂ, ਸੌਖਾ ਮੁੜ ਜਾਂਦਾ, ਗੱਡੀ ਔਖੀ ਮੁੜਦੀ ਆ। ਲੈ ਬਿੱਟੂ, ਹੁਣ ਮੋਟਰਸਾਈਕਲ ਚੱਕਣਾ ਪੈਣਾ ਇੱਕ ਅੱਧਾ। ਚੱਲੀਏ ਬਾਈ, ਹੁਣ ਉਧਰ ਨੂੰ ਦਿਖਾਉਂਦੇ ਤੁਹਾਨੂੰ ਸਿਸਟਮ ਕਿਆ ਏ। ਲਓ ਜੀ ਬਾਈ, ਰੇੜੀ ਪਾ ਲਿਆਂਦੀ ਤੇ ਹੁਣ ਦੇਖਦੇ ਆ ਵੀ ਕਿੱਕਣਾ ਲੋਟ ਆਉਂਦਾ ਪ੍ਰੋਜੈਕਟ। ਲਓ ਜੀ ਭਾਈ, ਲਾਗੇ ਮਾਲ ਚੱਕਣ, ਦੋ ਸ਼ੀਟਾਂ ਆ ਗਈਆਂ। ਮਾਲ ਇੰਨਾ ਹੈ, ਦੇਖ ਕੇ ਡਰ ਲੱਗਿਆ ਇੱਕ ਵਾਰ। ਹੌਲਾ ਹੀ ਹੈ ਬਾਈ।
ਬਹੁਤ ਹੌਲਾ।
ਆਹ ਤਾਂ ਹੌਲੀ ਓ ਸ਼ੀਟ ਹੈ, ਦੂਈ ਭਾਰੀ ਹੈ।
ਲੈ ਬਾਈ, ਲੱਦ ਹੋਣ ਲੱਗ ਗਿਆ। ਇੱਧਰ ਕਰ ਦੇਣਾ ਆਪਾਂ ਨੇ ਅੱਜ ਬੇਲ ਮੰਮੀ ਰਾਂ ਕੰਨੀ। ਮੰਮੀ ਧੰਨਵਾਦ, ਅੱਜ ਬੇਲ ਕਰ ਦੇਣਾ, ਪਰ ਤਾਂ ਕਿਹਾ ਤਾਂ ਵੀ ਜਿੰਨਾ ਮਰਜ਼ੀ ਸਮਾਨ ਰੱਖੋ।
ਰੱਖ ਲਓ ਭਾਈ।
ਰਾਜ ਜਦ ਇੱਥੇ ਟਰੈਕਟਰ ਖੜਾ ਤਾਂ ਰਾਜੂ ਬਾਈ ਨੇ ਮਿੰਟੋ ਸਕਿੰਟ ਹੀ ਕਰਤਾ।
ਬਿੱਟੂ ਆਏ ਦੇਖ ਲਿਆ ਹੁਣ। 2 ਘੰਟੇ ਦੋ ਮੰਮੀ ਨੂੰ ਆਏ ਦੱਸਦੇ ਵੀ ਸਾਰੀਆਂ ਖਾਇਆ ਛੱਡਣੀ ਕੋਈ ਨਹੀਂ ਹੈਗੀ ਹੁਣ ਵਿੱਚ ਵੀ।
ਉਹ ਜਾ ਫਿਰ ਖਾਓ ਫਿਰ ਖਾ ਜਾਣੀ ਨਾ।
ਮੇਰੇ ਕਿਤੇ ਹੋਰ ਲਵਾ ਦੀ।
ਹਾਂ
ਹੈਂ।
ਹੋਰ ਲਵਾ ਦੀ ਆਫਰ ਦਿੰਦਾ।
ਹਾਂ,
ਦੇਖ ਲੈ ਕਿੱਥੇ ਪਹਿਲਾਂ ਇੱਧਰ ਪਈ ਤੀ, ਉਰੇ ਟਰੈਕਟਰ ਖੜਾ ਤਾ, ਫਿਰ ਇੱਧਰ, ਹੁਣ ਟਰੈਕਟਰ ਉੱਧਰ ਚਲੇ ਗਿਆ ਨਾ।
ਤੇ ਗਾਹਾਂ ਕਿਆ ਆਓ ਉਧਰ ਖੜਾ ਥੋਂ ਨਹੀਂ ਖੜਾ ਮੈਨੂੰ
ਹਾਂ,
ਆਹ ਬੈੱਡ ਵਾਲੀ ਧੋ ਗਏ ਤੇ ਵੀ ਲੰਬਾਈ ਚ ਜ਼ਿਆਦਾ ਹੋਣੀ ਆ।
ਅੰਦਰ ਖੜਾ।
ਇਹ 4x6 ਦੀ ਹੈ ਮੈਨੂੰ ਲੱਗਦੀ।
ਲੰਬੀ ਬਹੁਤ ਆ।
6 ਪਤਾ ਨਹੀਂ 8 ਦੀ ਹੈ ਭਾਈ, 6 ਦੀ ਹੋਊ।
ਹੋਊਗੀ 6
6 ਤੋਂ ਜ਼ਿਆਦਾ ਏ,
ਹੈ 6?
6 ਤਾਂ ਛੋਟਾ ਜਿਹਾ ਹੁੰਦਾ, 8 ਫੁੱਟੇ ਹੋਣੇ ਲੰਬਾਈ
6 ਤੋਂ ਜ਼ਿਆਦਾ ਏ। 8 8।
ਨਹੀਂ ਜੀ, 8 ਤਾਂ ਨਹੀਂ ਮਿਸਤਰੀ ਤੇ।
ਉਹ ਬੈੱਡ 6 ਦਾ ਹੁੰਦਾ ਏ, ਕਿੰਨੀ ਲੰਬੀ ਹੈ ਦੇਖ ਤਾਂ।
ਆ, 5 ਫੁੱਟ 5 6 ਫੁੱਟ।
ਇਹ ਜਿੰਨੇ ਤੇਰੀ ਲੱਸੀ ਹੋ ਪਈ ਰੱਖੀ ਹੈ।
ਲੋ ਭਾਈ, ਚੱਲ ਰਿਹਾ ਕੰਮ।
ਮੈਂ ਸੱਟਣੀ ਹੈ ਸੱਟ।
ਅੱਜ ਕਰ ਦੇਣੀ ਜਗ੍ਹਾ ਬੇਲੀ ਬਾਈ ਕੋਲ ਇੱਧਰ।
ਮੈਂ
ਇਹ
ਹੈਂ?
ਕਿੰਨੇ ਲੱਖ ਦਾ ਮਾਲ ਇਹ?
ਇਹ ਹੈ ਜੀ 3 ਲੱਖ ਦਾ।
ਵਾਹ ਮੰਮੀ, 3 ਲੱਖ ਰੁਪਏ ਚੱਲਿਆ ਅੱਜ।
ਕਹਿੰਦਾ ਤੈਨੂੰ ਤਾਂ ਕਾਇ ਵੱਟਣਾ ਤੁਸੀਂ।
ਤਿੰਨ ਦਾ ਮਾਲ ਹੈ ਬਿੱਟੂ, ਤਿੰਨ ਦਾ।
ਤਿੰਨ ਦਾ ਮਾਲ ਆ ਬਾਈ, ਦੇਖ ਲਓ। ਪਲਾਈ ਆ ਬਾਈ, ਬਹੁਤ ਗਰੰਟੀ ਵਾਲੀ ਲੱਤੀ ਵੀ ਪੂਰੀ। ਇਹ ਲੈ, ਕਿਆ ਸਿਸਟਮ ਹੈ, ਕਿਆ ਚੀਜ਼ ਹੈ ਹਨਾ ਇਹ ਇੱਕ ਨਾ। ਚਲੋ ਬਾਈ,
ਲੈ ਭਾਈ, ਹੋ ਗਿਆ ਚਿੱਟ।
ਭਾਈ ਸਾਰੀ ਸਾਰੀ ਭਰੇ ਟੇਪ ਲੱਗੀ ਪਈ ਆ ਬਿੱਟੂ।
ਹਾਂ, ਸਾਰੀ ਪੇਟੇ ਕੀ
ਇਹ ਉਤਰਨੀ ਆ ਇਹ?
ਗ੍ਰੀਨ ਪਲਾਈ।
ਉਤਰਨੀ ਆ ਵੀ ਉਤਰੀ ਨਾ ਪਾਵੇ, ਬਸ ਵਧੀਆ ਨਾ ਕੰਮ ਹੋ ਗਿਆ। ਤਾਂ ਕੰਮ ਫਾਈਨਲ ਹੋ ਗਿਆ ਤੇ ਤਾਰ ਦਾਂਗੇ ਤੁਹਾਨੂੰ।
ਹੁਣ ਦੂਈ ਰਹਿ ਗਈ ਬਿੱਟੂ।
ਦੂਈ ਰਹਿ ਗਈ ਹੁਣ।
ਦੋ ਹੀ ਰਹਿੰਦੀ ਬਹੁਤ ਆ, ਉਹ ਵੀ ਡਰ ਲੱਗਦਾ ਦੇਖ ਕੇ।
ਵੀ ਖੜਾ ਠੱਠਾ ਉਹ ਪਲਾਈ ਦੇਖਣ ਯੋਗ ਆ।
ਹਾਂ,
ਉਹ ਨਿੱਗਰ ਆ।
ਲੈ ਉਹ ਬਾਬੇ ਇੱਕ ਨੰਬਰ ਆ, ਉਹ ਚੀਜ਼ ਆ ਦੇਖਣੇ ਵਾਲੀ। ਇਹ ਤਾਂ ਆਮ ਲੱਗਦੀ ਲੱਗਦੀ ਆ ਨਹੀਂ ਨਾ ਕਿਸੇ ਨੂੰ ਲੱਗਦੀ।
ਇਹ ਤਾਂ ਇੱਕ ਫੱਟਾ ਹੀ ਚੱਕੂਗਾ ਮੇਰੇ ਹਿਸਾਬ ਨਾਲ।
ਇਹਦਾ ਸਾਈਜ਼ ਹੀ ਚੈੱਕ ਕਰ।
ਲਾਲੀ ਦੇਖ ਲੈ ਕਿਹੋ ਜੀ ਹੈ।
ਨਹੀਂ ਨਹੀਂ, ਇਹਦਾ ਸਾਈਜ਼ ਹੀ ਚੈੱਕ ਕਰ।
ਹਾਂ, ਮੋਟੀ ਹੈ।
ਸਾਈਜ਼ ਪ੍ਰੋਪਰ ਪੂਰਾ 19 ਹੋਊਗਾ, ਉਹ 5.5 ਫੁੱਟ ਦੀ ਪੌਣੀ ਦੀ ਹੋਊਗੀ ਤੂੰ।
ਰੰਗ ਵੀ ਦੇਖ ਲੈ ਕਿਹੋ ਜਿਹਾ ਲਾਲ ਪਿਆ।
ਸਰਮੈਕਾ ਲੱਗਿਆ ਵਾ ਹੁੰਦਾ ਉੱਪਰ।
ਕਾਲੀ ਦੇਖ ਹੈ, ਦੇਖ ਉਹਨੇ ਜਗ੍ਹਾ ਵੀ ਦੇਖ, ਦੇਖ ਰੰਗ ਦੇਖ ਇਹਦਾ।
ਬਿੱਟੂ, ਕਿੰਨੇ ਸਾਲ ਵਾਲੀ ਇਹ?
ਕੀ?
30 ਸਾਲ ਵਾਲੀ।
ਹਾਂ, ਰੰਗ ਦੇਖ ਨਾਲ ਇਹਦਾ। ਮੈਂ ਥਿਕਨੈਸ ਤੇ ਦੇਣਾ, ਹੱਥ ਫੇਰ ਕੇ ਦੇਖ, ਪਲੇਨ ਦੇਖ ਕਿੰਨੀ ਘੈਂਟ ਪਲਾਈ ਹੈ।
ਰੰਗ ਤਾਂ ਉਹੀ ਤਾਂ ਫਰਕ ਤਾਂ ਹੈਗਾ।
ਹੈਗਾ ਨਾ, ਪੈਸੇ ਲਾਏ ਦਾ ਵੀ ਫਰਕ ਤਾਂ ਹੈਗਾ ਹੀ ਹੈਗਾ।
ਪੈਸੇ ਜਿੰਨੇ ਬਾਈ, ਗੁੜ ਮਿੱਠਾ ਹੋਈ ਜਾਂਦਾ ਜਿੰਨੇ ਪੈਸੇ ਲਾਉਂਗੇ।
ਹੈਂ।
ਦੇਖ।
ਬਿੱਟੂ, ਇਹ ਪਹਿਲੀ ਵਾਰ ਲਾਈ ਕਿ ਪਹਿਲਾਂ ਵੀ ਲਾਈ ਹੈ?
ਨਾ, ਪਹਿਲੀ ਵਾਰ ਲਾਈ, ਪਹਿਲਾਂ ਨਹੀਂ ਕਿਤੇ ਲਾਈ। ਹਾਂ ਹਾਂ, ਦੇਖੀ ਜ਼ਰੂਰ ਦੀ ਕੰਪਨੀ ਦਾ ਜਦੋਂ ਇਹ ਕੰਪਨੀ ਕਹਿੰਦੇ ਉਦੋਂ ਮੈਂ ਉੱਥੇ ਹੀ ਦਾ।
ਹਾਂ, ਅੱਛਾ,
ਹਾਂ
ਆ ਦੇਖ।
ਕਿਆ
ਹਾਂ।
ਮਰੀਨ ਗ੍ਰੇਡ 30 ਆਵਰਸ ਵਾਰੰਟੀ, ਨਾਲੇ ਲਿਖ ਕੇ ਦਿੱਤੀ ਆ ਉਹਨੇ, ਪੈਸੇ ਮੋੜੂਗੇ।
ਹਾਂ,
ਕਾਪੀ ਪਰ ਲਿਖ ਕੇ ਦਿੱਤੀ ਕਿ ਉਹ ਬਿੱਲ ਕੱਟਿਆ?
ਨਾ ਪੂਰਾ ਬਿੱਲ ਲੈ ਫੜ, ਫੜ ਲੈ।
ਦੇਦਾ ਇੱਕ ਸਾਈਡ ਛੱਡ ਦੇਣਾ ਆਪਾਂ ਨੇ ਵੈਸੇ, ਇੱਕ ਸਾਈਡ ਉੱਪਰ ਮੈਂ ਕਿਹਾ ਲਾਉਣਾ ਨਹੀਂ, ਇੱਕ ਸਾਈਡ ਛੱਡ ਦੇਣੀ ਹੈ ਜਿਹੜੀ ਕੋਈ ਨਾ ਕੱਲ੍ਹ ਨੂੰ ਵੀ ਨਾ ਪਤਾ ਵੀ ਨਾ ਲੱਗੇ।
ਹੂੰ, ਪੱਕਾ ਬਿੱਲ ਦਿੱਤਾ ਬਾਈ ਕੱਟ ਕੇ।
3 ਮਹੀਨੇ ਹੋ ਗਏ ਇਹਨੂੰ ਪਈ ਨੂੰ ਹਨੀ।
ਹੂੰ,
ਹੋ ਗਿਆ, ਹੋ ਗਿਆ।
3 ਮਹੀਨੇ ਹੋ ਗਏ। 3 ਮਹੀਨੇ ਤਾਂ ਸਾਨੂੰ ਹੋ ਚੱਲੇ ਇੱਧਰ ਆਏ।
ਹੈਗੀ ਅੱਧੀ ਨਹੀਂ।
ਲੈ ਤੀਆ ਹਿੱਸਾ ਵੀ ਨਹੀਂ ਆਇਆ, ਤੂੰ ਅੱਧੀ ਦੀ ਗੱਲ ਕਰਦਾ।
ਹੂੰ, ਮੈਂ ਕਹਿੰਦਾ ਬਿੱਟੂ ਨਾਲ ਦੀ ਬੱਸ ਹੋ ਜਾਣੀ।
ਬੱਸ ਤਾਂ ਫੇਰ ਹੋਣੀ ਓ ਆ, ਨਾਲ ਲੱਗੇ ਵੇ ਤਾਂ ਆਪਾਂ ਵੀ ਆ ਯਾਨੀ ਫਿਰ ਵਜਨ ਵੀ
ਹੂੰ ਹੂੰ, ਮੁੰਡਾ ਕਹਿੰਦਾ ਦੂਆ, ਕਹਿੰਦਾ ਅੱਜ ਹਟਦਾ ਨਹੀਂ ਬਿੱਟੂ, ਕਹਿੰਦਾ ਬੱਸ ਕਰਾ ਕੇ ਛੱਡੂਗਾ।
ਹੈ। ਉਹ
ਨਾਲ ਵਾਲਾ ਮੁੰਡਾ ਕਹਿੰਦਾ।
ਸਹੀ ਗੱਲ ਆ, ਚੀਜ਼ ਦੇਖ ਲਈ, ਰੂਹ ਖੁਸ਼ ਹੁੰਦੀ ਹੈ।
ਮੈਂ ਕੋਈ ਨਹੀਂ, ਚੀਜ਼ ਤਾਂ ਫਿਰ ਕੁਆਲਿਟੀ ਤਾਂ ਹੈਗੀ ਉਹ ਜਿਹੜੀ ਬਈ ਵਧੀਆ ਚੀਜ਼ ਹੈ ਉਹਦੀ।
ਹੈਂ,
ਲੱਕੜ ਬੋਲਦੀ ਆਪਣੇ ਮੂੰਹ ਤੇ।
ਲੱਕੜ ਮੂੰਹ ਤੇ ਬੋਲਦੀ ਆ
ਹੂੰ, ਅਰੇ ਕੈਮੀਕਲ ਲੱਗਿਆ ਪਿਆ ਦਿਖਦਾ।
ਸਾਰੀ। ਹਾਂ, ਉਹ ਲੱਕੜ ਆਪਾਂ ਤਾਂ ਤੂੰ ਵੀ ਤਾਂ ਨਾਲ ਗਿਆ ਤਾਂ ਵੀ ਸਿਉਂਕ ਦੇ ਵਿੱਚ ਛੱਡੀ ਵੀ ਆ ਲੱਕੜ ਇਹ।
ਹੂੰ ਬਿੱਟੂ ਟੋਪੀਆਂ ਤਾਰ ਦੇ ਯਾਰ, ਹੁਣ ਤਾਂ ਧੁੱਪ ਨਿਕਲੇ ਆਈ।
ਨਾ ਵੀ ਤੈਨੂੰ
ਤੂੰ ਠੰਡੇ ਬਹੁਤ ਮੰਨਦਾ ਹੈ।
ਬਿਮਾਰ ਹੋਣਾ ਵਿਆਹ 'ਚ ਜਿਹੜੇ ਨੇ ਪਾ ਕੇ ਨਹੀਂ ਗਏ, ਸਾਰੇ ਬਿਮਾਰ ਪਏ।
ਕਿਹੜੇ ਵਿਆਹ 'ਚ?
ਆਹੋ, ਇਹ ਵੀ ਵਿਆਹ 'ਚ ਗਏ ਵੇ ਤੇ ਭੂਆ ਦੀ, ਤੇਰਾ ਭੂਆ ਦੀ ਕੁੜੀ ਦਾ ਵਿਆਹ ਤਾਂ ਸਾਰਾ ਟੱਬਰ ਪਿੰਜੇ ਪਰ ਪਿਆ ਆ ਕੇ।
ਕਿੱਥੇ? ਕਿਆ ਕਹਿੰਦਾ? ਹੋ ਜਾਂਦਾ ਭਾਈ,
ਰਾਤ ਅਸੀਂ ਵੀ ਚਲੇ ਗਏ ਪਾਰਟੀ ਤੇ। ਆਏ ਹਾਏ, ਹਵਾ ਇੰਨੀ ਠੰਡੀ
ਹਾਂ, ਕੱਲ ਹਵਾ ਜਾ
ਹੈ ਹਵਾ ਚੱਲਦੀ ਹੈ।
ਏ ਰਾਤ।
ਨਹੀਂ ਹੁਣ ਕਈ ਦਿਨ ਹੋ ਗਏ ਹਵਾ ਚੱਲਦੀ ਉਹ ਚੱਲਦੀ ਹੈ ਬਾਹਰ।
ਕੱਲ ਹਵਾ
ਨਹੀਂ, ਉਹ ਰਾਤ ਨੂੰ ਤੀ, ਰਾਤ ਨੂੰ ਬਹੁਤ।
ਹੂੰ,
ਫਿਰ ਤੁਸੀਂ ਹੁਣ ਬਾਹਰ ਹੋਣੇ ਗਰਾਊਂਡ 'ਚ ਉੱਪਰ ਤੇ
ਹਾਂ, ਬਹੁਤ ਹਵਾ ਤੀ ਉੱਥੇ ਠੰਡੀ।
ਬਾਈ ਬਹੁਤ ਸਹੀ।
ਐਂ ਤਾਂ ਜਿੱਦਣ ਅਸੀਂ ਚੰਡੀਗੜ੍ਹ ਗਏ ਉਦੋਂ ਲੈਪਟਾਪ ਲੈਣਾ, ਉਦਣ ਵੀ ਫੁੱਲ ਹਵਾ ਚੱਲਦੀ ਸੀ।
ਹਾਂ, ਉਹ ਫਿਰ ਗੱਡੀ ਕਰਕੇ ਰਹੇ ਨਾ ਤੁਸੀਂ ਸੇਫ ਆ।
ਹਾਂ, ਅਸੀਂ ਉੱਥੇ ਓਮੈਕਸੋ ਖੜੇ ਤੇ ਘੰਟਾ ਖੰਡ, ਜਦ ਠੰਡ ਨੇ ਬੱਸ ਕਰਾਤੀ।
ਹੂੰ, ਸਹੀ ਗੱਲ ਆ।
ਬਿੱਟੂ ਨਾਲ ਨੂੰ ਆਏ ਪਤਾ ਨਹੀਂ ਨਾ ਲੱਗਦਾ ਘੜੀ 'ਚ ਕਿੱਧਰ ਲੰਘ ਜਾਣਾ ਮੋਟਰਸਾਈਕਲ ਚੱਕ ਕੇ। ਟੋਪੀ ਪੱਕੀ ਹੋਈ, ਬੈਲਟ ਤਾਂ ਨਹੀਂ ਕਰ ਲਈ?
ਬੈਲਟ ਜਾਂ ਪੱਕੀ ਹੁਣ ਸਿਆਲ ਸਿਆਲ।
ਸਿਆਲ ਸਿਆਲ ਹੈ ਮੁੰਡਾ ਦਬਦਾ।
ਚੱਲ ਯਾਰ ਲਾ ਲਾ।
ਬਿੱਟੂ ਇਹ ਮੈਨੂੰ ਪਤਾ ਕਿਆ ਕਹਿੰਦਾ ਕੰਨ 'ਚ? ਕਹਿੰਦਾ ਅੱਜ ਪੱਟ ਫੁੱਲੂਗੇ ਬਿੱਟੂ, ਕਹਿੰਦਾ ਜ਼ੋਰ ਲਾਉਂਗਾ ਕਹਿੰਦਾ।
ਲਓ ਵੀ ਆ ਕੰਮ ਕਰਦੇ ਕਰਦੇ ਮੰਮੀ ਨੇ ਕਹਤਾ ਮੈਂ ਐਸਾ ਨਾ ਜਿਹੜੀ ਟੱਕ ਟੱਕ ਕਰੀ ਜਾਂਦੀ ਸੀ। ਬਿੱਟੂ ਨੇ ਕਿਹਾ ਤਾਂ ਵੀ ਤੇਲ ਪਾ ਦੇ, ਪਾਤਾ ਬਾਈ, ਆ ਲੈ ਕਰਤਾ ਪੱਕਾ ਕੰਮ।
ਮੈਂ ਸੀਸੀ ਗੱਲ ਵਧੀਆ
ਲੈ ਕਿਹੋ ਨਾ ਬਾਈ, ਕਹਿੰਦੇ ਹੁੰਦੇ ਵੀ ਮੈਸ ਜਿਹੜੀ ਆ ਇਹ ਸਿੰਗ ਖੜਕਾਉਂਦੇ ਵੀ ਤੇਲ ਪਾ ਦੋ, ਇਹ ਤੇ ਤੇਲ ਵੀ ਖੁੱਲਾ ਹੀ ਪਾਤਾ।
ਫੇਰ ਬਸ ਕਰੋ ਹੁਣ, ਉੱਠ ਗਈ ਪਾ ਦੇ। ਦੇਖੇ ਅੱਖਾਂ ਤੇ ਪਾਣੀ ਜਾਂਦਾ ਪਿਆ ਤੇ ਕਾਹ ਤੇ ਜਾਂਦਾ ਰਿਹਾ। ਤੂੰ ਪਾਓ ਫਿਰ ਗੋੜਾ ਜੀ ਨੂੰ।
ਖਾਜ ਹੁੰਦੀ ਤੇ ਮੰਮੀ ਸਿੰਗਾਂ 'ਚ। ਬਿੱਟੂ ਦੇਖ ਲਾ ਤਾਂ ਕਿਹਾ ਤਾਂ ਆ ਗਿਆ ਤੇਲ।
ਹਾਂ
ਸਾਨੂੰ ਨੇੜੇ ਨੀ ਲਾਉਂਦੀ ਪੁੱਤ ਇਹ, ਸਾਨੂੰ ਮਾਰਦੀ ਹੈ ਤੇਲ ਤਾਂ ਅਸੀਂ ਲਾ
ਹਾਂ ਆਲਾ ਡੈਡੀ ਨੇ ਖੁੱਲਾ ਤੇਲ ਪਾ, ਉਹ ਕੱਟੀ ਵੀ ਖੁੱਲੀ ਚ ਚੜ੍ਹਨ ਨੂੰ ਫਿਰਦੀ ਆ, ਮਸਤੀ ਹੋ ਪਈ ਆ।
ਹੈ।
ਡੈਡੀ ਇਹਦੇ ਵੀ ਲਾ ਦੇ ਮੜਾ ਜਾ।
ਝੂਲਾ ਅਸੀਂ ਨਹੀਂ ਤਾਰ ਸਕਦੇ ਇਹਨਾਂ ਦੇ, ਡੈਡੀ ਬੰਨ ਦਿੰਦਾ ਇਹਨੂੰ।
ਦੇਖੀ
ਹੂੰ ਬਿੱਟੂ ਵੀਰੇ ਟਾਇਰ ਨਾ ਭੰਨਦੀ ਰੇੜੀ ਦੇ।
ਇਕੱਠੀ ਦੇ ਡਰਦੀ ਹੈ ਅਮਨੇ।
ਬਸ ਮੈਂ ਕਹਿੰਦਾ
ਹਾਂ ਅੱਧੋ ਅੱਧ ਹੋ ਗਿਆ, ਬਹੁਤ ਮਾਲ ਪਿਆ ਲੈ ਵਜਨ
ਆਓ ਭਾਈ
ਤੁਸੀਂ ਦੋਵੇਂ ਪੈਸਾ ਲਾ ਕਾਤੇ ਫਿਰਦੇ ਤੇ ਉਹ ਤੁਸੀਂ ਲੈ ਜੇ ਕਰੋ ਨਾ।
ਵਾਲਾ। ਉਹ ਅਸੀਂ ਚੱਲੇ ਚੱਲੇ ਮੰਮੀ ਸੌਰੀ।
ਠੇਕਾ ਦਿੱਤਾ ਵੇ ਇਹਨਾਂ ਨੂੰ।
ਠੇਕਾ ਅੱਛੇ ਤਾਂ ਕਿ ਜੇ ਮਾੜੇ ਹੱਥ ਵਟਾ ਦੋਗੇ।
ਨਹੀਂ ਠੰਡੇ ਦੀ ਬੋਤਲ ਲਿਆਉਣੀ ਆ ਮੈਂ। ਬਿੱਟੂ ਲਿਆਵਾਂ ਹੈਂ?
ਠੰਡਾ ਲੈ ਕੇ ਚਾਹ ਪਿਲਾ ਦੇ ਇਹਨਾਂ ਨੂੰ, ਠੰਡੇ ਕੇ ਮਰ ਜੂ।
ਚਲੋ ਬਾਈ ਬਿੱਟੂ ਬਹੁਤ ਆ ਹਨਾ, ਬਹੁਤ ਆ।
ਤੇ ਤਿੰਨ ਲੱਗਣੇ,
ਹੋਰ
ਦੋ ਗੇੜੇ ਹੋਰ ਲੱਗੂਗੇ ਤੇ ਬਾਅਦ ਫਿਰ ਇਹਨੇ ਦੇ ਕਾਨੂੰ ਵਜਨ ਬਹੁਤ
ਲਾ ਦੂੰਗਾ ਕਿਤੇ ਨਹੀਂ।
ਉਹੀ ਆ ਨਾ, ਆਰਾਮ ਨਾਲ ਚੱਲਦੇ ਆ।
ਰਾਮ ਵਜਨ ਬਹੁਤ ਹੈ ਇਹਦਾ।
ਠੀਕ ਨੇ
ਚਲੋ ਜੀ।
1 2 3 4 5
ਚਲੋ। ਉਹ ਆ ਜਾ ਵੀ ਆ ਜਾ ਆ ਜਾ।
14 ਹੋ ਗਏ ਯਾਰ ਇਹ 37।
ਇਹ ਕਿੰਨੇ ਵੋਟ ਤੇ? 42 37 ਤੇ 14 ਦੂਣਾ 28, ਫਿਰ ਦੋ ਗੇੜੇ ਹੋਰ ਲੱਗ ਜਾਣੇ ਭਾਈ।
ਚੱਲੀਏ, ਇੱਕ ਗੇੜਾ ਲੱਗੂਗਾ ਹੋਰ।
ਹਾਂ
ਚੱਲੀਏ, ਦੋ ਗੇੜੇ ਲੱਗੂਗੇ ਇਹਦੇ ਬਾਅਦ ਹੋਰ।
ਹਾਂ ਚਲੋ ਫਿਰ, ਚਲੋ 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 ਭਾਈ ਤੁਰੋ।
ਪਏ ਰਹਿਣ ਦੋ ਹੁਣ ਮਫਲਰ।
ਚੱਕ ਲਾ ਸਾਹਮਣੇ ਵਾਲਾ ਤੇ ਇੱਕ ਇੱਕੇ ਚੱਕ ਲੋ
ਮੋਟਰਸਾਈਕਲ ਮੈਂ ਉਹਦੇ ਨਾਲ ਲੈ ਲੈਣਾ, ਉਹਦੇ ਨਾਲ ਬਹਿ ਜਾਣਾ।
ਸਾਹਮਣੇ ਵਾਲਾ ਚੱਕ ਲਿਆ, ਫਿਰ ਮੈਂ ਲਿਆਉਂਗਾ।
ਆ ਜਾ ਲੈ ਲੈ ਆ, ਇਹਨੂੰ ਖੜਾ ਰਹਿਣ ਦੇ, ਆਲਾ ਲੈ ਲੈ। ਲੋ ਬਾਈ ਪਹੁੰਚ ਗਏ ਕਹਿੰਦੇ ਠਾਕਰ ਫਰਨੀਚਰ ਵਾਲਿਆਂ ਦੇ। ਆ ਦੇਖੋ ਬਾਈ ਰੋਡ ਚੱਲਦਾ ਪੂਰਾ। ਆ ਜਾ ਵੀ ਆ ਜਾ ਮੁੰਡਿਆ ਆ ਜਾ।
ਹੋਰ ਲੈ ਲੈ ਅੱਗੇ, ਹੋਰ ਲੈ ਲੈ, ਬਸ ਹੋਰ ਲੈ ਲੈ ਥੋੜਾ ਜਿਹਾ ਅੱਗੇ। ਚੱਲ ਬਸ ਚੱਲ। ਲੈ ਭਾਈ
ਹਾਂ ਬਸ ਅਸਲਾ ਆਪਣਾ
ਹੁਣ ਆਇਆ ਕਿ ਬਿੱਟੂ ਅਸਲੀ ਜਗ੍ਹਾ ਆਪਣੀ ਹੈ।
ਹਾਂਜੀ, ਪਹਿਲਾਂ ਲੋਡ ਦੇਖੋ ਕਿਵੇਂ ਆਊਗਾ।
ਕਹਿੰਦੇ ਉਹ ਕੰਮ ਹੋ ਗਿਆ, ਫੌਜੀਆਂ
ਹੈ
ਖੜਨੇ ਪੀਸ ਲਾ ਦੇ।
ਦਾ ਗੁੰਦੀ ਅਸਲਾ ਨਹੀਂ ਹੁੰਦਾ ਹੈਗਾ। ਹੁਣ ਬਿੱਟੂ ਦੀ ਦੁਕਾਨ 'ਚ ਅਸਲਾ ਆ ਗਿਆ, ਹੁਣ ਜਿੱਕਣਾ ਮਰਜ਼ੀ ਚਲਾਈ ਜਾਵੇ ਇਹ।
ਜਲਾ ਵੀ ਦੇਣਾ ਬਿੱਟੂ ਕੇ ਹੁਣ।
ਹੈਂ? ਰੇਟ ਦੇਣਾ ਬਿੱਟੂ, ਕਰ ਦੇਣਾ ਪੁੱਠਾ ਸਿੱਧਾ ਹੁਣ।
ਆ ਪਏ ਆ ਸਾਰੇ ਸੰਦ ਹੁਣ ਇਹਨੂੰ ਕਰਨ ਵਾਲੇ ਲੋਟ।
ਬਿੱਟੂ ਕਹਿੰਦਾ ਬਾਈ ਜਿਹਦੇ ਕੋਲ ਮਸ਼ੀਨ ਆ ਉਹਦਾ ਹੀ ਕੰਮ ਹੈ। ਪਹਿਲੇ ਟਾਈਮ 'ਚ ਜੁੜ ਗਈ ਕਹਿੰਦੇ ਵੀ ਹੈ ਬਿੱਟੂ, ਹੁਣ ਤਾਂ ਔਖੀ ਲੈਣੀ, ਲੱਖਾਂ 'ਚ ਹੋਣੀ ਹੈ ਬਾਈ ਇਹ ਵੀ ਮਸ਼ੀਨ।
ਹੁਣ ਤਾਂ ਬੜੀ ਔਖੀ ਬਾਈ। ਹਾਂ, ਹੁਣ ਲੱਖਾਂ ਚਲੇਗੀ, ਪਹਿਲਾਂ ਸਸਤੀ ਦੀ।
ਆਹਾ ਹਾਂ,
ਇਹਦਾ ਹੀ ਮੁੱਲ ਆ ਬਾਈ। ਮੈਂ
ਸ਼ਟਰ ਉੱਚਾ ਚੱਕ ਦੇ ਮੜਾ ਜਾ, ਉੱਪਰ ਪਲਾਈ ਵੱਜਣ ਤੇ ਕਰ ਦੇ।
ਥੋੜੇ
ਚੱਲ
ਹੋਰ ਚੱਕ ਲਈ ਥੋੜਾ।
ਬਸ ਚੱਕ ਨਾ ਚੱਕ ਦੇ।
ਅੱਗੇ ਨੂੰ ਨਾ ਇੱਕ ਵੀ ਵਜਨ ਨਹੀਂ ਆਉਂਦਾ ਨਾ ਪਰ ਭੈਣ ਤੋਂ
ਠੀਕ ਆ
ਇਹ ਆ ਲੈ,
ਹੁਣ ਵਜਨ ਨਹੀਂ ਆਉਂਦਾ, ਪਹਿਲਾਂ ਤਾਂ
ਬਿੱਟੂ, ਦੁਕਾਨ ਤਾਂ ਬਥੇਰੀ ਖੁੱਲੀ ਆ ਤੇਰੀ, ਪਰਛੱਤੀ ਦੇ ਲਾ, ਰੈਡੀਮੇਡ ਬਣਾਤੀ ਇਹਨਾਂ ਨੇ।
ਜਿਹੜਾ ਸਮਾਨ ਉੱਪਰ ਰੱਖੋਗੇ ਉਤਰਨਾ ਥੋੜੋ ਆ।
ਆ ਇਹ ਗੱਲ ਹੈ। ਹਾਂ ਬਿੱਟੂ, ਜਿਹੜਾ ਸਮਾਨ ਉੱਪਰ ਰੱਖਦਾ ਤਾਰਦਾ ਕੌਣ ਹੈ?
ਕੋਈ ਨਹੀਂ ਉਤਰਦਾ ਭੈਣ ਦੇ ਲੜਾਈ ਨਾ।
ਪੱਕਾ ਹੋ ਗਿਆ ਸਟੋਰ ਉਹ ਤਾਂ।
ਪੱਕਾ ਹੋ ਗਿਆ ਸਟੋਰ ਹੁਣ। ਕਿੱਥੇ ਤਾਰਨਾ ਕਿਹਨੇ ਭੁੱਲ ਜਾਣਾ ਵੀ ਕਿਆ ਚੀਜ਼ ਹੈ।
ਇਹ ਤਾਂ ਹੈ।
ਲੈ ਬਈ ਚੱਲ ਰਿਹਾ ਕੰਮ ਪੂਰਾ ਜੋਰਾਂ ਤੇ। ਹਾਂ ਉਹ ਡਰਾਈਵਰ ਬਹਿ ਗਿਆ ਉੱਪਰ ਟਰੈਕਟਰ ਦਾ।
ਹਾਂ ਪੰਚ ਹੈ, ਪੰਚ ਪਿੰਡ ਦਾ।
ਯਾਰ ਰੋਟੀ ਦਾ।
ਹਾਂ
ਸਤਿ ਸ਼੍ਰੀ ਅਕਾਲ ਜੀ।
ਹਾਂ ਪੰਚ ਸਾਹਿਬ, ਕੀ ਹਾਲ ਹੈ?
ਠੀਕ ਹੈ ਜੀ।
ਠੀਕ ਲੱਗਦਾ ਟਰੈਕਟਰ?
ਹੂੰ।
ਹਾਂ,
ਸੁੱਚ ਕਿਹਨੇ ਕੱਟਣੀ ਸੀ?
ਸਟੀਅਰਿੰਗ ਛੋਟਾ ਹੀ ਕਿ ਬੜਾ ਹੈ?
ਬਹੁਤ ਛੋਟਾ,
ਛੋਟਾ ਹੈ। ਸੀਸਾ
ਸੀਸਾ ਵੀ ਬਹੁਤ ਛੋਟਾ।
ਸਾਰਾ ਕੁਝ ਪੰਚ ਸਾਰਾ ਕੁਝ ਛੋਟਾ ਲਾਇਆ ਪਿਆ।
ਪੰਜ ਹੈ। ਹੈਂ
ਹਾਂ, ਡੈਕ ਵੀ ਠੀਕ ਆ ਨਾ।
ਡੈਕ ਠੀਕ ਹੈ ਨਾ?
ਡੈਕ 1, 2, 3 ਗਿੱਟਾ ਸਾਰਾ।
3 ਗੇੜ ਦਾ ਡੈਕ ਹੈ,
ਤੁਹਾਡਾ ਤਾਂ ਬੜਾ ਸਹਿਜਾ ਜਿਹੜਾ ਔਰਤ ਲੈ ਕੇ ਉੱਥੇ ਤੱਕ ਖੋਲ ਦੇ।
ਉਹ ਬੜਾ ਹੈ। ਹਾਂ
ਉਹ ਬੜਾ ਏ।
ਹੈ ਭਾਈ।
ਪਰ ਇੱਕ ਗੱਲ ਹੈ ਇਹਦੀ, ਐ ਜਿਵੇਂ ਮਰਜ਼ੀ ਪਿੱਛੇ ਨੂੰ ਦੇਖ ਲਾ।
ਹਾਂ ਹਾਂ ਪੰਜ ਕੈਮਰਾ ਆ ਗਿਆ ਇਹਦੇ ਪਿੱਛੇ, ਕੈਮਰਾ ਲਾਉਣਾ ਹੁਣ, ਸਕਰੀਨ ਵੀ ਆ ਗਈ, ਲਾ ਦੇਣਾ।
ਅੱਛਾ
ਕੈਮਰਾ ਆ ਗਿਆ ਇਹਦੇ ਪਿੱਛੇ ਹੁਣ।
ਲੈ ਇਹਨੇ ਕਿਹੜਾ ਰੋਡ ਪਰ ਚੱਲਣਾ
ਇਹਨੇ
ਨਾ ਨਾ,
ਹੁਣ। ਦੇਖਦੇ ਆ ਯਾਤਰਾ ਨੂੰ ਲੈ ਕੇ ਜਾਂਦੇ ਲੰਬੀ ਜੀ ਕੱਢ ਕੇ ਟਾਈਮ ਹੈ।
ਫਤਿਹਗੜ੍ਹ ਨੂੰ ਲੈ ਜਾਓ ਜੀ, ਫਤਿਹਗੜ੍ਹ ਨੂੰ ਜਾਂ ਚਮਕੌਰ ਨੂੰ
ਅਸੀਂ ਤਾਂ ਕਰਤਾਰਪੁਰ ਸਾਹਿਬ ਨੂੰ ਜਾਣਾ, ਪਾਕਿਸਤਾਨ ਕੰਨੀ ਨੂੰ ਯਾਤਰਾ ਪਰ।
ਲੈ ਮੁੰਡਾ ਕਹਿੰਦਾ ਫਤਿਹਗੜ੍ਹ ਸਾਹਿਬ ਨੂੰ ਚੱਲ ਲੈ ਜੂਗਾ।
ਲੈ ਜਿਓ।
ਦੇਖ ਲਵਾਂਗੇ ਜਿੱਦਾਂ ਹੋਇਆ ਲੋਟ ਸਿਸਟਮ। ਜੇ ਟਰੈਕਟਰ ਪੂਰੇ ਹੋ ਗਏ ਠੀਕ ਹੈ, ਜੇ ਘਟ ਗਏ ਫਿਰ ਵਿੱਚ ਪਾ ਲੈ ਜੂਗੇ,
ਬਾਕੀ ਸ਼ੁਰੂ ਹੋ ਗਏ
ਕਿਉਂਕਿ ਉੱਥੇ ਬਾਈ ਪਿੰਡ ਦੇ ਲੰਗਰ 'ਚ
ਬਾਈ ਕੱਲ ਤੇ ਸ਼ੁਰੂ ਹੈ ਸ਼ਹੀਦੀ ਪੰਦਰਵਾੜਾ ਜਿਹੜਾ
ਦੋ ਕੁ ਟਰੈਕਟਰ ਹੀ ਜਾਂਦੇ, ਉੱਥੇ ਭੀੜ ਜ਼ਿਆਦਾ ਹੁੰਦੀ, ਫਿਰ ਜ਼ਿਆਦਾ ਲੈ ਕੇ।
ਨਾ ਨਾ, ਪਹਿਲਾਂ ਐਤਕੀ ਖਾਤੇ ਤੇ, ਐਤਕੀ ਖਾਤੇ ਤੇ, ਐਤਕੀ ਖਾਤੇ ਤੇ
ਕੱਲ ਨੂੰ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੇ ਸ਼ੁਰੂ ਹੋ ਜਾਣਾ ਸੰਗਰਾਂਦ ਤੇ। ਹੈ
ਕਾਹਨੂੰ?
ਪਿਛਲੇ ਸਾਲ ਟਰੈਕਟਰ
ਪਿਛਲੇ ਸਾਲ ਮੈਂ 3 ਕੁ ਟਰੈਕਟਰ ਤੇ
ਇੱਕ ਦੋ ਟਰੈਕਟਰ ਪਹਿਲਾਂ ਲੰਘ ਗਏ ਤੇ
ਪਿਛਲੇ ਸਾਲ ਤੇ ਟਰੈਕਟਰ 4 ਤੇ।
4।
ਚਾਰ।
ਚਲੋ ਬਾਕੀ ਦੇਖਦੇ ਮੌਕਾ ਰਸੂਗਾ।
ਲਓ ਜੀ ਬਾਈ, ਲੱਕੜੀ ਚਕਾਣ ਤੋਂ ਬਾਅਦ ਮਾ ਮਨੇ ਦੇ ਖੇਤਾਂ ਵਿੱਚ ਆਏ ਆ। ਉਰੇ ਕਣਕ ਬੀਜਣੀ ਤੀ ਤੇ ਮਨੇ ਦਾ ਖੇਤ ਵਾਹੁਣਾ ਤਾਂ ਬਾਈ ਹਲਾਂ ਗਿਲ। ਇੱਕ ਗੇੜਾ ਆਪਾਂ ਲਦਾਇਆ ਏ ਤੇ ਬਾਕੀ ਥੋੜੇ ਜਿਹੇ ਫੱਟੇ ਰਹਿ ਗਏ ਤੇ ਉਹਨਾਂ ਨੇ ਚੱਕ ਲੈਣੇ। ਤੇ ਬੀਜ ਲਿਆਏ ਤੇ ਬਾਈ 550। ਤੇ ਮਨੇ ਕਣਕ ਛਿੱਟਾ ਦੇਤਾ ਬਾਅਦ ਤਾਂ ਖੇਤ ਤਾਂ ਬਾਹਰ ਆ, ਯੂਰੀਆ ਲਾ ਰਹੇ ਨੇ।
ਵਾਹੁਣਾ ਹੈ।
ਨਹੀਂ ਮਤਲਬ ਬਾਹ ਕੇ ਸੁਹਾਗਾ ਮਾਰ ਦੇਣਾ ਇੱਕ ਵਾਰ।
ਨਾ ਨਾ, ਹਜੇ ਸੁਹਾਗਾ ਨਹੀਂ ਵੱਜਣਾ ਹੈਗਾ।
ਹਾਂ, ਬਾਹ ਕੇ ਛੱਡ ਦੇਣਾ।
ਫਾਲੇ ਮਾਰ ਦੇਣੇ।
ਅੱਛਾ।
ਬਾਣਾ ਕਿਹੜਾ ਯਾਰ, ਮੈਨੂੰ ਦੱਸ ਤਾਂ ਸਹੀ।
ਫਾਲੇ ਮਾਰਨ ਤੇ ਬਾਅਦ ਸਿਆਲ ਕੱਢ ਦੇਣੇ।
ਮਨੇ ਹਾਂ, ਮੇਰੀ ਗੱਲ ਤਾਂ ਸੁਣ।
ਹੂੰ।
ਪੰਚ ਨੂੰ ਕਾਹਲੀ ਛਿੜੀ ਵੀ, ਕਹਿੰਦਾ ਮੈਂ ਹੀ ਬਾਹ।
ਆਹ ਟਾਇਰ ਥੱਲੇ ਨਾ ਜੀ, ਉਹਦਾ ਹਲੇ ਰੁਕਦਾ ਵੀ ਨਹੀਂ ਹੈਗਾ ਉਹ।
ਉਹ ਔਖਾ ਏ ਉਹ ਪੁਰਾਣਾ ਗੋਡਾ ਉਹ।
ਮੈਨੂੰ ਦੱਸਦਾ ਕਿਵੇਂ ਆ ਮਾਮਾ ਨੇ ਮੇਰੇ ਟਰੈਕਟਰ ਚਲਾ ਲਏ।
ਮਨੇ ਇੱਕ ਹੈ ਤਰੱਕੀ ਕਰ ਲਈ, ਟਰੈਕ ਸੂਟ ਪਾਉਣ ਲੱਗ ਗਿਆ, ਦੇਖ ਲੈ ਦਬਦਾ ਕਿਤੇ।
ਯਾਰ ਅੱਜ ਠੰਡ ਜੀ ਲੱਗੀ ਯਾਰ, ਮੈਂ ਪਾ ਲਈ ਰਜਾਈ 'ਚ ਉੱਠਣ ਨੂੰ ਜੀ ਕਰਦਾ।
ਬਾਈ ਇਹ ਸਾਰੀ ਸ਼ਰਮ ਨੇ ਕੰਮ ਕਰਾਇਆ।
ਹਾਂ
ਜਿਹੜੀ ਸ਼ਰਮ ਆਉਂਦੀ, ਪੰਚ ਬਣਿਆ ਵਾ ਹੁਣ ਅਗਲਾ।
ਹਾਂ, ਪਰਨਾ ਬੰਨ ਕੇ ਟੌਰ ਕੱਢਣ ਲੱਗ ਗਿਆ।
ਲੋਕ ਕਹੀ ਜਾਂਦੇ ਯਾਰ ਸਾਡੇ ਬੂਹ ਦੇ ਕੱਪੜੇ ਪਾਉਂਦੇ।
ਹਾਂ ਮਨੇ ਕਿ ਪਹਿਲਾਂ ਹੀ ਯੂਰੀਆ ਪਾਇਆ ਕੁਮਾਰ ਨਾਲ?
ਪਹਿਲਾਂ ਯੂਰੀਆ, ਹਾਂ, ਜ਼ਿੰਕ ਪਲੱਸ।
ਭਾਈ ਮੇਰੀ ਗੱਲ ਸੁਣ।
ਹਾਂ, ਇੱਕ ਮਿੰਟ, ਆਹ ਪਾਇਆ ਹੈ? ਬਸ ਇਹੀ ਪਾਇਆ, ਇਹ ਚ ਕਿਆ ਕੁਛ ਹੈ?
ਦੇਖ ਲੈ, ਪੜ੍ਹ ਲੈ, ਪਿੱਛੇ ਨੂੰ ਲਿਖਿਆ ਵਾ।
ਐਟਮਾਂ ਤਾਂ ਕਈ ਯਾਰ ਵਿੱਚ।
60% ਸਲਫਰ,
ਐਟਮਾਂ।
14% ਜ਼ਿੰਕ। ਹਜੇ ਤਾਂ ਅਗਲਾ ਜਿਹੜਾ ਤਿਆਰ ਹੋਣਾ, ਇਹਦੇ ਬਾਅਦ ਪਾਣੀ ਲੱਗਦੇ 15 10 ਕੁ ਦਿਨ ਚ ਆਹ ਸੁੱਕਣਾ ਇਹ। ਉਹਦੇ ਚ ਪਾਉਣਾ ਬੂਸਟਰ। ਜ਼ਿੰਕ ਦੇ ਉਦੋਂ ਪੈਕਟ ਪਏ ਨੇ ਉਹ ਦੂਏ।
ਸਲਫਰ ਵੀ ਪਾਉਣੀ, ਸਲਫਰ ਵੀ ਪਾਉਣੀ।
ਸਲਫਰ ਪਾਤੀ ਆ, ਸਲਫਰ
ਬਸ ਨਿਬੜ ਕੇ ਕੰਮ।
ਬਾਈ।
ਚਲੋ ਭਾਈ, ਹੁਣ ਬਾਈਏ ਖੇਤ ਪੁਰਾਣੇ ਖੁੰਡ ਗਏ। ਮਨੇ ਲੱਕੜੀਆਂ ਲਦਾ ਕੇ ਲਿਆਏ ਯਾਰ ਸਰਬਜੀਤ ਨਹੀਂ, ਉਹ ਜਿਹੜੀਆਂ ਉੱਥੇ ਜਾਣੀਆਂ ਬਿੱਟੂ ਗਿਲ ਬਹੁਤ ਕਰਦੇ ਤੇ
ਅੱਛਾ, ਹਾਂ ਹਾਂ, ਬਾ ਕੱਲ੍ਹ ਨੂੰ ਪਾਣੀ ਛੱਡ ਦੇਣਾ ਇਹਨੂੰ ਵੀ।
ਛੱਡ ਦੇਣਾ। ਤੇ ਭਾਈ ਬੂਟੇ ਮਨਾ ਛਾਂ ਗਿਆ ਤਾਂ ਮਨੇ ਆਰੀ ਦਾ ਦੱਸ ਭਾਈ ਕਿਵੇਂ ਰਹੀ? ਆਰੀ ਵਧੀਆ ਰਹੀ?
ਬਹੁਤ ਮਿਹਨਤੀ ਆ ਇਹ।
ਆਰੀ ਮਨਾ ਕਹਿੰਦਾ ਬਹੁਤ ਤੇਜ਼ ਤੀ ਵੀ 90 ਦੀ ਸਪੀਡ 'ਤੇ ਕੰਮ ਕਰਦੀ ਐ। ਇਹ ਬੂਟੇ ਛਾਂ ਗਿਆ ਉਹ।
ਡੰਡੇ ਵਾਲੀ।
ਹਾਂ ਨਹੀਂ, ਇੱਕ ਛੋਟੀ ਜਿਹੀ ਹੋਰ ਸੀ, ਸਪਰੇਅ ਵੀ ਕਰਤੀ ਖਾਲ ਪਰ। ਤੇ ਇੱਧਰ ਗੰਗਾ ਬੰਦਾ ਆਪਣਾ ਪਰਦੇਸੀ ਉਹ ਲਾਇਆ ਪਿਆ ਗੰਨਾ ਕੱਢਣਾ ਆ ਪਰਲੇ ਚ, ਗੰਨੇ ਵਾਲੇ ਕੇ ਸਿਆੜ ਕੱਢ ਕੇ ਹੁਣ ਇੱਕ ਵਹਾਲਾਂਗੇ ਬਾਹਰਣਾ।
ਭਾਈ
ਫਿਰ ਇਹ ਕਹਿੰਦਾ ਵੀ ਉੱਥੇ ਗੰਨਾ ਬੀਜਣਾ ਨਾਲੇ ਕਣਕ। ਹਾਂ, ਉਹ ਪਰਲਾ ਪਾਉਣਾ ਤਰਕਾਉਣਾ ਜਿਹਾ।
ਬਾਣਾ ਕਿਹੜਾ ਹੈ? ਉਹੀ ਹੈ।
ਹਾਂ, ਤੇ ਇੰਨੇ ਨੂੰ ਮਨੇ ਨੇ ਪਾ ਦੇਣਾ ਬਾਈ ਇੱਧਰ ਉਹ ਯੂਰੀਆ। ਵੈਸੇ ਬੀਜੀ ਸੁਪਰ ਸੀਡਰ ਗੇਲਾ ਆਹ ਡੱਬਾ ਜਿਹਾ ਖਾਲੀ ਰਹਿ ਗਿਆ ਉਦਾਂ ਹੋਈ। ਮਨੇ ਡੱਬਾ ਜਿਹਾ ਕਹਿੰਦੇ ਖਾਲੀ ਰਹਿ ਗਿਆ ਉਰੇ ਆ ਸੁੱਕ ਤੇ। ਹਾਂ, ਪਾਣੀ ਲਾ ਕੇ ਦਾਣੇ ਛੱਡਦੀ ਸੁੱਕ ਕਰਕੇ। ਆ ਦੇਖੋ ਦੂਰ ਤੇ ਥੋੜਾ ਦਿਖਿਆ ਨਾ, ਔੜ ਜੀ ਲੱਗੀ ਆ ਲੱਗਦਾ ਨਾ।
ਤੂੰ ਤਾਂ ਹਰਾ ਭਰਾ।
ਹਾਂ, ਹਰਿਆ ਭਰਿਆ ਕਣਕ ਜਿੱਥੇ ਖਾਲੀ ਦਿਖੇ ਫਿਰ ਸਾਰੀ ਕਣਕ ਨਹੀਂ ਦਿਖਦੀ, ਉਹ ਟੋਟੇ ਪਰ ਬੰਦਾ ਦੇਖੀ ਜਾਂਦਾ ਵੀ ਉਹ ਖਾਲੀ ਕਾਹਤੇ ਰਹਿ ਗਿਆ।
ਬੜੇ ਬੜੇ ਤਾਂ ਪਪੂਲਰ ਹੋ ਗਏ ਇਹਦੇ, 2-3 ਸਾਲਾਂ ਮੈਂ ਖੜਦੇ ਨੇ ਇਹਨੇ।
ਹਾਂ, ਬੂਟੇ ਮਨੇ ਨੇ ਇੱਕ ਵਾਰ ਬਾਈ ਉਹ ਉੱਥੇ ਵੇਚਤੇ ਤੇ ਆ ਜਿਹੜਾ ਖੇਤ ਹੈ ਤੇ ਬਰਸੀਨ ਬੀਜਿਆ ਪਿਆ। ਹੌਲੀ ਹੌਲੀ ਸਾਰੇ ਚ ਲਾ ਰਹੇ ਨੇ ਕਹਿੰਦਾ,
ਅਸੀਂ ਆਪ 10-12 ਕਿੱਲੇ ਲੈ ਲੂੰ।
ਠੇਕੇ ਪਰ ਲਾ ਰਹੇ ਨੇ। ਮੁੰਡਾ ਕਹਿੰਦਾ ਪੰਜ ਕਹਿੰਦਾ ਅਸੀਂ ਵੀ ਉਹ ਚੱਲ ਪਿਆ ਯੂਰੀਆ ਜੀ।